ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭੈਣ ਜੀ, ਕੀ ਨਾਮ ਆ ਆਪਣਾ?
ਰਮਨਦੀਪ ਕੌਰ।
ਜੀ, ਕਿੱਥੋਂ ਬੋਲਦੇ ਆਪਾਂ?
ਪਿੰਡ ਪਮਾਲੀ।
ਠੀਕ ਆ ਜੀ, ਤੇ ਆਪਾਂ ਨੂੰ ਕੀ ਕੀ ਪ੍ਰੋਬਲਮ ਸੀ?
ਆਪਾਂ ਨੂੰ ਜੀ ਅਲਰਜੀ ਸੀਗੀ ਬਹੁਤ ਚਿਰ ਤੋਂ, 15 ਸਾਲ ਹੋ ਗਏ ਸੀਗੇ। ਬਾਕੀ ਪੇਟ ਦੀ ਪ੍ਰੋਬਲਮ ਸੀਗੀ, ਲੇਡੀਜ਼ ਪ੍ਰੋਬਲਮ ਸੀਗੀ। ਬਹੁਤ ਸਾਰੀਆਂ ਹੋਰ ਬਹੁਤ ਪ੍ਰੋਬਲਮ ਸੀਗੀਆਂ ਤੇ ਹੁਣ ਅੱਗੇ ਨੂੰ ਫਰਕ ਹੈ ਵੈਸੇ।
ਆਪਾਂ ਕਹਿੰਦੇ ਸਰਵਾਈਕਲ ਵੀ ਸੀ ਆਪਾਂ ਨੂੰ?
ਹਾਂਜੀ, ਸਰਵਾਈਕਲ ਵੀ ਸੀ।
ਇਹ ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਸਾਰੀਆਂ?
ਇਹ 10-15 ਸਾਲ ਹੋ ਗਏ ਨੇ। ਸਰਵਾਈਕਲ ਨੂੰ ਤਾਂ ਕਾਫੀ ਚਿਰ ਹੋ ਗਿਆ। ਸਰਵਾਈਕਲ ਨੂੰ ਤਾਂ 20 ਸਾਲ ਹੀ ਹੋ ਚੱਲੇ ਨੇ।
ਜੀ, ਆਪਾਂ ਮੈਡੀਸਨ ਕਿੰਨੀ ਕੁ ਲੈ ਚੁੱਕੇ ਹੋਗੇ?
ਬਹੁਤ ਲੈ ਚੁੱਕੇ ਹਾਂ ਮੈਡੀਸਨ।
ਠੀਕ ਆ ਜੀ, ਕੋਈ ਰਿਜ਼ਲਟ ਨਹੀਂ ਮਿਲੇ?
ਨਹੀਂ, ਕੋਈ ਨਹੀਂ ਬਸ।
ਆਪਾਂ ਤੁਹਾਨੂੰ ਸਰਵਿਸ ਪੈਕ ਦਿੱਤਾ ਆ, ਉਹ ਵਰਤਣ ਤੋਂ ਬਾਅਦ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਵਧੀਆ ਆ, ਮਤਲਬ ਬਹੁਤ ਆਰਾਮ ਮਿਲਿਆ। ਇਹੀ ਕਹਿਣਾ ਚਾਹੁੰਦੇ ਆ ਵੀ ਇਹੀ ਵਰਤੋ ਤੁਸੀਂ, ਬੋਡੀ ਸਰਵਿਸ ਪੈਕ ਵਰਤੋ।
ਜਿਹੜੀ ਆਪਾਂ ਨੂੰ ਕਬਜ਼ ਦੀ ਪ੍ਰੋਬਲਮ ਸੀ, ਉਹ ਆਪਣੀ ਕਿੱਦਾਂ ਹੈ ਜੀ?
ਹਾਂਜੀ, ਠੀਕ ਆ।
ਤੇ ਜਿਹੜੀ ਆਪਾਂ ਨੂੰ ਅਲਰਜੀ ਸੀ?
ਹਾਂਜੀ, ਉਹ ਵੀ ਠੀਕ ਹੈ।
ਸਰਵਾਈਕਲ ਆਪਣੀ?
ਹਾਂਜੀ।
ਠੀਕ ਆ ਜੀ, ਤੇ ਲੇਡੀਜ਼ ਪ੍ਰੋਬਲਮ?
ਹਾਂਜੀ, ਠੀਕ ਹੈ।
ਤੇ ਅੱਜ ਇਹ ਸਾਰਾ ਵਰਤਣ ਤੋਂ ਬਾਅਦ ਜਿਹੜੇ ਪਰਿਵਾਰ ਤੁਹਾਨੂੰ ਸੁਣ ਰਿਹਾ ਜਾਂ ਦੇਖ ਰਿਹਾ, ਉਹ ਪਰਿਵਾਰਾਂ ਨੂੰ ਕੀ ਸਲਾਹ ਦੇਣੀ ਚਾਹੋਗੇ ਤੁਸੀਂ?
ਇਹੀ ਚਾਹੁੰਦੇ ਆ ਵੀ ਇਹੀ ਵਰਤੋ, ਵੀ ਸਭ ਬੋਡੀ ਸਰਵਿਸ ਪੈਕ ਵਰਤੋ, ਵੀ ਸਭ ਵਧੀਆ ਆ। ਹਾਂਜੀ।
ਯਾਨੀ ਕਿ ਸਾਨੂੰ ਦਵਾਈਆਂ ਤੋਂ ਬਚਣ ਵਾਸਤੇ ਸਰਵਿਸ ਪੈਕ ਵਰਤਣਾ ਜ਼ਰੂਰੀ ਆ।
ਹਾਂਜੀ।
Thank you ਭੈਣ ਜੀ।